ਜੈ ਸ਼੍ਰੀ ਰਾਮ, ਜੈ ਹਨੂਮਾਨ, ਸੰਕਟ ਮੋਚਨ ਹਨੂਮਾਨ ਜੀ ਕੀ ਜੈ। ਮੈਂ ਪ੍ਰਭੂ ਦੇ ਦਰਬਾਰ ਦੇ ਉੱਤੇ ਕਹਿੰਦਾ, ਆਦਰਨੀਯ ਬਲਦੇਵ ਜੀ, ਤੁਸੀਂ ਹੁਣ ਭਰਿਆ ਇਹ ਮੇਲਾ ਛੱਡ ਦਿਓ, ਬਹੁਤ ਉਮਰ ਹੋ ਗਈ ਆ, ਇਹ ਕਿਸੇ ਨੂੰ ਹੋਰ ਨੂੰ ਸੰਭਾਲੋ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਪਿਆਰ ਨਾਲ, ਸਦਭਾਵਨਾ ਨਾਲ ਔਰ ਤੁਹਾਡੀ ਇੱਜ਼ਤ ਕਰਦੇ ਹਾਂ। ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਸਦਾ ਪਰਮਾਤਮਾ ਵੱਧ ਕੇ ਚੜ੍ਹ ਕੇ ਖੁਸ਼ੀ ਦੇਵੇ, ਇੱਜ਼ਤ ਦੇਵੇ, ਮਾਣ ਦੇਵੇ, ਸਤਿਕਾਰ ਦੇਵੇ। ਔਰ ਸਾਡੇ ਸਰਦਾਨਾ ਸਾਹਿਬ ਨੇ ਵੀ ਤੁਹਾਨੂੰ ਕਿਹਾ ਸੀਗਾ ਕਿ ਇਹ ਭਰਿਆ ਮੇਲਾ ਛੱਡ ਦੇਣਾ ਚਾਹੀਦਾ ਆ। ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਬਲਦੇਵ ਸ਼ਰਮਾ ਜੀ, ਤੁਸੀਂ ਜਿਹੜਾ ਇਹ ਉਮਰ ਬਹੁਤ ਹੋ ਗਈ ਆ, ਹੁਣ ਹੋਰ ਕਿਸੇ ਨੂੰ ਸੰਭਾਲੋ। 14 ਸਾਲ ਕਰ ਲਈ ਤੁਸੀਂ, ਇੱਜ਼ਤ ਮਾਣ ਨਾਲ ਕਰ ਲਿਆ, ਸਾਰੇ ਸ਼ਹਿਰ ਦੇ ਵਿੱਚ ਤੁਹਾਡੀ ਇੱਜ਼ਤ ਆ। ਤੁਸੀਂ ਭਰਿਆ ਮੇਲਾ ਛੱਡ ਦਿਓ। ਅਸੀਂ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਵਿੱਚ ਸਦਾ ਹੀ 80 ਸਾਲ ਪਿਆਰ ਨਾਲ ਚੱਲ ਰਹੀ ਹੈ, ਚੱਲਣ ਦਿਓ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਬਲਦੇਵ ਜੀ ਔਰ ਮਾਨਨੀਯ ਬਲਦੇਵ ਜੀ, ਅਸੀਂ ਬਹੁਤ ਹੀ ਇੱਜ਼ਤ ਕਰਦੇ ਹਾਂ ਤੁਹਾਡੀ ਔਰ ਇੱਜ਼ਤ ਕਰਾਓ। ਅਸੀਂ ਭਰਿਆ ਮੇਲਾ ਛੱਡ ਦੇਣਾ ਚਾਹੀਦਾ। ਸਰਦਾਨਾ ਸਾਹਿਬ ਨੇ ਵੀ ਤੁਹਾਨੂੰ ਇਹੀ ਕਿਹਾ ਸੀਗਾ, ਬਲਦੇਵ ਜੀ ਛੱਡ ਦਿਓ।
ਲੰਗਰ।
ਅਸੀਂ ਲੰਗਰ ਜ਼ਿਆਦਾ 2 ਸਾਲ ਦਾ ਲੰਗਰ ਲਾਣਾ ਸ਼ੁਰੂ ਕੀਤਾ ਆ। ਇੱਥੇ ਦੇਖੋ ਕਿੰਨਾ ਮੇਲਾ ਲੱਗਦਾ ਆ, ਕਿੰਨਾ ਇੱਥੇ ਆਂਦਾ ਦੂਸਰਾ ਆਪਣਾ ਕੈਸ਼ ਆਂਦਾ ਆ, ਕੈਸ਼ ਵੱਧ ਗਿਆ, ਖਜ਼ਾਨਾ ਵੱਧ ਗਿਆ ਇੱਥੇ ਮੰਦਿਰ ਦਾ।
ਸੰਗਤ।
ਸਾਰੀਆਂ ਇੱਥੇ ਕੰਮ ਹੋ ਰਹੇ ਆ, ਸੋਲਜਰ ਲਵਾਤਾ। ਤੁਸੀਂ 14 ਸਾਲ ਦੇ ਵਿੱਚ ਕੁਝ ਨਹੀਂ ਕਰਾਇਆ। ਦੇਖੋ ਅਸੀਂ ਸਾਰੇ ਕਰਾ ਰਹੇ ਹਾਂ ਤੇ ਪ੍ਰਮਾਤਮਾ ਦੇ ਅੱਗੇ ਦਰਬਾਰ ਤੇ ਕਰਾ ਰਹੇ ਹਾਂ।
ਸ਼ੀਸ਼ੇ। ਸ਼ੀਸ਼ੇ, ਰੰਗ।
ਸ਼ੀਸ਼ੇ, ਰੰਗ, ਹਾਲ ਟੁੱਟਾ ਪਿਆ ਸੀਗਾ, ਹਾਲ ਗੰਦ ਪਾਇਆ ਸੀਗਾ।
ਸੋਲਰ।
ਇੱਥੇ ਸਾਰੀਆਂ ਕੰਬਲ, ਰਜਾਈਆਂ ਸਭ ਕੁਝ ਅਸੀਂ ਲਿਆ ਕੇ ਦਿੱਤੀਆਂ, ਬਾਲਟੀਆਂ ਤੱਕਰ, ਸ਼ੈੱਡ ਪਵਾਤੀ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੀ, ਸੋਲਜਰ ਲਵਾਤਾ, ਹੋਰ ਸਾਰਾ ਕੁਝ ਕਰਾਤਾ।
ਸ਼ੈੱਡ। ਸ਼ੈੱਡ। ਸੋਲਰ।
ਤੁਸੀਂ ਸਾਡੇ ਨਾਲ ਰਲ ਕੇ ਕਰੋ। ਅਸੀਂ ਪਿਆਰ ਨਾਲ ਕਹਿੰਦੇ ਹਾਂ ਤੁਹਾਨੂੰ, ਤੁਸੀਂ ਛੱਡ ਦਿਓ ਮੇਰੇ ਭਰਿਆ ਮੇਲਾ, ਵਧੀਆ ਰਹਿਣਾ। ਔਰ ਇਹ ਜਿਹੜਾ ਆ ਸਿਆਸਤ ਦੇ ਵਿੱਚ ਕੁਛ ਨਹੀਂ ਲੱਭਦਾ, ਕਿਸੇ ਨੂੰ ਲੜਾ ਕੇ ਜਾਂ ਕਿਸੇ ਨੂੰ ਲੜਾ ਕੇ। ਇਹ ਤਾਂ ਸਾਡੇ ਭਰਾ ਆ, ਕਰਵਲ ਹੁਣੀ ਤੇ ਸੰਜੂ ਹੁਣੀ ਸਾਡੇ ਭਰਾ ਆ, ਸਾਰੇ ਭਰਾ ਆ। ਉਹ ਕਿਸੇ ਨਾ ਅਸੀਂ ਕਿਸੇ ਨਾਲ ਲੜਨਾ, ਨਾ ਸਾਡੇ ਨਾਲ ਕਿਸੇ ਨੇ ਲੜਨਾ। ਅਸੀਂ ਸਾਰਿਆਂ ਦਾ ਇੱਜ਼ਤ ਕਰਦੇ ਹਾਂ, ਇੱਜ਼ਤ ਮਾਨ ਕਰਦੇ ਹਾਂ। ਤੁਸੀਂ ਭਰਿਆ ਮੇਲਾ ਛੱਡ ਕੇ ਕਿਸੇ ਨੂੰ ਹੋਰ ਨੂੰ ਸੰਭਾਲ ਦਿਓ। ਜੈ ਸ਼੍ਰੀ ਰਾਮ, ਜੈ ਹਨੂਮਾਨ। ਅਸੀਂ ਬਹੁਤ ਹੀ ਕੰਮ ਕਰਦੇ ਹਾਂ, ਸਾਰੇ ਹੀ ਸੇਵਾ ਕਰਾਂਗੇ ਰਲ ਕੇ। ਸਾਡੇ ਖੋਸਲਾ ਜੀ ਨੱਠ ਭੱਜ ਕੇ ਕਰਦੇ ਆ ਸੇਵਾ। ਤੁਸੀਂ ਤਾਂ ਅੱਜ ਤੱਕ ਕੋਈ ਸਫਾਈ ਵੀ ਨਹੀਂ ਕੀਤੀ ਹੋਊਗੀ, ਨਾ ਕੋਈ ਪਾਠ ਪੂਜਾ ਕੀਤੀ ਹੋਊਗੀ ਤੇ ਨਾ ਕਦੀ ਕੋਈ ਆਰਤੀ ਕੀਤੀ ਹੋਊਗੀ। ਇਹਨਾਂ ਨੇ ਤਾਂ ਸਭ ਕੁਝ ਕੀਤਾ। ਦੇਖੋ ਆ ਕਿੰਨਾ ਦਾ 2 ਸਾਲ ਹੋ ਗਏ, ਕਿੰਨਾ ਮੇਲਾ ਲੱਗਣ ਲੱਗ ਪਿਆ ਇੱਥੇ। ਹਨੂਮਾਨ ਗੜ੍ਹੀ ਨੂੰ ਤਾਂ ਕੋਈ ਜਾਣਦਾ ਹੀ ਨਹੀਂ ਸੀ। ਹੁਣ ਦੇਖੋ ਦੁਨੀਆ ਦੂਰੋਂ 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 ਆਉਂਦੀ ਹੈ, ਜਲੰਧਰੋਂ, ਲੁਧਿਆਣਿਓਂ, ਕਿੰਨੀ ਕਿੰਨੀ ਦੂਰੋਂ ਆਉਂਦੀ ਆ। ਇਹ ਮੇਲਾ ਇੱਦਾਂ ਹੀ ਰਹਿਣ ਦਿਓ, ਇਸ ਹਨੂਮਾਨ ਗੜ੍ਹੀ ਨੂੰ ਸ਼ਾਂਤੀ ਨਾਲ ਪੂਰਬ ਰਹਿਣ ਦਿਓ, ਸ਼ਾਂਤੀ ਨਾਲ ਰਹਿਣ ਦਿਓ, ਸ਼ਾਂਤੀ ਬਣਾਈ ਰੱਖੋ। ਬਹੁਤ ਹੀ ਇੱਜ਼ਤ ਮਾਨ ਨਾਲ ਤੁਹਾਨੂੰ ਪਿਆਰ ਨਾਲ ਅਸੀਂ ਕਹਿੰਦੇ ਹਾਂ, ਪਿਆਰ ਨਾਲ ਛੱਡ ਦਿਓ। ਜੈ ਸ਼੍ਰੀ ਰਾਮ, ਜੈ ਹਨੂਮਾਨ। ਜਾਂ ਤੁਹਾਡਾ ਟੱਬਰ ਛੱਡ ਜਾਵੇ ਤੇ ਕੋਈ ਲੜਾਈ ਨਹੀਂ ਹੋਊਗੀ। ਜੈ ਸ਼੍ਰੀ ਰਾਮ।